ਹਾਂ ਅਗੇ ਅੱਧਾ ਵਜਦਾ ਸਾਨੂੰ ਪਤਾ ਨਹੀਂ ਅੱਧਾ ਕਿੰਨਾ ਹੁੰਦਾ ਏਡੀ ਕਵਾਇਲਾ ਜੇ ਆਪਾਂ 4-5 ਐਮਐਲ ਚ ਕਰਦੇ ਆ ਤੇ 2 ਹੀ ਐਮਐਲ ਬਚੂਗਾ ਨਾ ਪਿੱਛੇ 2 ਕੋਈ ਬਚੂਗਾ 2.5 ਕੋਈ ਬਚੂਗਾ ਮੈਂ ਕਿਹਾ ਜੇ 4 ਚ ਕਰਾਂਗੇ 2 ਬਚੂ 5 ਚ ਕਰਾਂਗੇ ਤਾਂ 4 ਚ ਕੋਈ ਕਾਉਂਟਰ ਦੇ ਡਾਕਟਰ ਨਾਲ ਗੱਲ ਕਰ ਬਲੌ ਬੰਤਾ ਹੋਇਆ ਡਾਕਟਰ ਨਹੀਂ ਆ ਰਿਹਾ ਦੇ ਨਾ ਰੋਟੀ ਕਾ ਲਾਜੀ ਜਦੋਂ ਨੂੰ ਕੋਈ ਹੋਰ ਯਾਰ ਨੂੰ ਪਤਾ ਦਾ ਵਾਸਤਾ ਨਹੀਂ ਕੋਈ ਮੈਂ ਮੇਰੇ 250 ਮਿਲ ਗਏ ਉਹਨਾਂ ਆ ਕਿ ਉਹ ਤਾਂ ਫਿਰ ਕੀ ਹੋ ਗਿਆ ਜੀ ਪਈਏ ਤਾਂ ਪਾ ਲਾ ਦੇਈਆਂ ਬੋਤਲ ਕਿਉਂ ਆ ਰਹੇ ਹੋ ਜੀ ਪਈਏ ਹੰਡੇ ਕੋਲ ਹੁਣ ਟਾਸਟਿਕੇ ਲਾਏ ਇਹ ਸਾਡੇ ਕੋਲ ਹੋਰ ਕੁਝ ਵੀ ਹੋਰ ਨਹੀਂ ਮੈਂ ਆਪਟੀਕਾ ਸਹਿਲਾ ਹਾਂ ਜੋ ਤੁਸੀਂ ਐਕਸਪਲੈਨੇਸ਼ਨ ਲੈਣੀ ਹੈ ਡਾਕਟਰ ਤੋਂ ਲੈਣਾ ਡਾਕਟਰ ਬੁਲਾਓ ਨਾ ਰੇ ਮੈਂ ਬੁਲਾ ਲਾਂ ਪਰ ਮੈਂ ਤੁਹਾਨੂੰ ਜੁਡੀ ਕਰਾਇਆ ਜੀ ਤੁਸੀਂ ਕੋਈ ਨਹੀਂ ਕਰਾਇਆ ਫੈਮਲ ਲਗਾ ਦੇ ਲਾਇਆ ਹੋ ਰੇ ਤੁਸੀਂ ਕਹਿੰਦੇ 500 ਰੁਪਏ ਮੇਰੇ ਮੈਨ ਮੈਨ ਆ ਪਈ ਹੈ। ਆ ਲਾਈ ਦੀ। ਸਾਰੀ ਉਹ ਇੱਧਰ ਕਿੰਨੀ ਲਾਈ ਉਹ ਮੈਂ ਇੱਧਰ ਆਹ ਦੇਖੋ ਆ ਇੱਧਰ ਕਿੰਨੇ ਐਮ ਐਲ ਲਾਈ। ਕੋਈ ਟੋਡੀ ਨਹੀਂ ਹੈ। ਕਿ ਨਹੀਂ ਹੈਗੀ ਲਾਈ ਦਾ 100 ਮੈਲਾ। ਲਾਈ ਦਾ 100 ਮੈਲਾ। ਕਹਿੰਦੇ ਬਾਦੂ ਕੇ ਦਾ ਜ਼ਿਆਦਾ ਹੈ ਤੇ ਖੜ ਜਾ ਇੱਕ ਮਿੰਟ ਚੁੱਪ ਕਰ। ਤੂੰ ਖੜੇ ਖੜ ਜਾ ਯਾਰ ਉਹਨੂੰ ਗੱਲ ਕਰ ਰਹਾਂ। ਉਹਦੇ ਵਿੱਚ ਤਿੰਨੇ ਤਿੰਨ ਚਾਰ ਟੀਕੇ ਹੋਰ ਪਾ। ਉਹਦੇ ਵਿੱਚ ਕਦੋਂ ਪਾਏ ਯਾਰ? ਵਿੱਚ ਵੀ ਪਾਣ। 7.5 ਹੀ ਪਾਇਆ। ਅੱਧਾ ਟੀਕਾ ਤੁਹਾਡੇ ਕੋਲੇ ਤਾਂ ਹੈ। ਅੱਧਾ ਹੋ। ਹਾਂ ਅੱਗੇ ਅੱਧਾ ਵਾਜਾ ਸਾਨੂੰ ਪਤਾ ਨਹੀਂ ਦੱਸਦਾ ਕਿੰਨਾ ਹੁੰਦਾ। ਇੱਡੀ ਕਿ ਵਾਇਲ ਜੇ ਆਪਾਂ 4-5 ml ਚ ਕਰਦੇ ਆ ਤਾਂ 2 ml ਬਚੂਗਾ ਨਾ ਪਿੱਛੇ 2 ਕੋਈ ਬਚੂਗਾ 2 ਹੀ ਬਚੂਗਾ ਮੈਂ ਕਿਹਾ ਜੇ 4 ਚ ਕਰਾਂਗੇ 2 ਬਚੂ 5 ਚ ਕਰਾਂਗੇ ਤਾਂ ਟਾਲ ਦੇ ਕੋਈ ਕਾਉਂਟਰ ਦੇ ਡਾਕਟਰ ਨਾਲ ਗੱਲ ਕਰ ਮਿਲਾਂ ਚਾਹਤ ਨਹੀਂ ਪਤਾ ਹੋ ਗਿਆ ਟਾਲਾ ਹੋ ਗਿਆ ਡਾਕਟਰ ਨਹੀਂ ਆ ਰਿਹਾ ਜਿਹੜਾ ਰੋਟੀਕਾ ਲੱਗਦੀ ਆ ਬੰਦੂ ਕੋਈ ਹੋਰ ਯਾਰ ਤੁਸੇ ਪਤਾ ਦਾ ਵਾਸਤਾ ਨਹੀਂ ਕੋਸਰੇ ਭੱਜ ਜਾਂਦੇ ਨੇ ਉਹਰੇ ਡਾਕਟਰ ਉਹਨੇ ਅਜੇ ਕੋਰਟ ਤਾਂ ਹੁਣ ਅਸੀਂ ਪਾ ਲੈਣੇ ਉਸੇ 20 ਕੇ ਤੇਰੇ ਅੱਜ ਡਾਕਟਰ ਨਾਲੋਂ ਵੀਡੀਓ ਵੀ ਅੰਦਰ ਵੀਡੀਓ ਰੱਖੋ ਨਹੀਂ ਭੇਜਣੀ ਹੈ ਰਿਪੋਰਟ ਨੂੰ ਵੀ ਨਹੀਂ ਨਾ ਨਾ ਜਦੋਂ ਮਾਗੀ ਵੀ ਅੰਦਰ ਆ ਬਣਾ ਦੇ ਹੱਥ ਵਾਰ ਕੇ ਦੇ ਦੇ ਉੱਧਰ ਨਾ ਆਣਾ ਉੱਧਰ ਬਣਾ ਲਿਆ ਨਾ ਨਾ ਅੰਦਰ ਬਣਾਓ ਜੰਗਾ ਪਰ ਆਤੀ ਯਾਰੀ ਇਹਮ ਬੋਲੋ ਬੋਲੋ 1 ਮਿੰਟ ਪਹਿਲਾਂ ਮੈਂ ਨਾਲ ਗੱਲ ਕਰੀਆ ਫੌਂਟ ਤੇ ਮੈਂ ਜਾਨੀ ਮੈਂ ਠੀਕ ਆ ਉਪਰਾਂ ਦੇ ਨਾਲ 10 ਟਿਕੇ ਲਾ ਦੇ ਮੇਰੇ ਬਾਈ ਡਾਕਟਰ ਕਦੋਂ ਤੋਂ ਨਹੀਂ ਆਏ ਓਰੇ ਡਾਕਟਰ 45 45 40 ਮਿੰਟੋਂ ਡਾਕਟਰ ਹੁਣ ਤੱਕ ਨਹੀਂ ਆਇਆ ਹੈਗਾ ਆ ਪੁਲਿਸ ਵਾਲਾ ਨੇ ਕਹਿੰਦੇ ਡਾਕਟਰ ਨਹੀਂ ਆ ਰਹੇ ਕੋਈ ਨਹੀਂ ਕੋਈ ਹੋਰ ਬਾਹਰ ਨਹੀਂ ਆਲੇ ਪੇਸ਼ੈਂਟ ਦਾ ਤਾਂ ਗੋਰੇ ਨੇ ਖੋਦਰ ਆਏ ਸੀ ਜਿਹੜੇ ਬੰਦੇ ਉਹ ਵਿਚਾਰਾ ਸਾਹ ਲੈ ਰਿਹਾ ਦਿਲ ਦਾ ਮਰੀਜ਼ ਉਹਦੇ ਕੋਲ ਵੀ ਡਾਕਟਰ ਨਹੀਂ ਹੈਗਾ ਉਹ ਵੀ ਸਾਹ ਯਾਰ ਆ ਪੰਜਾਬ ਰਿਹਾ ਐਮਰਜੈਂਸੀ ਨੇ ਉਹਨੇ ਵੀ ਬੈਠੇ ਮਾਰੇਗੇ ਤੇ ਤੁਹਾਨੂੰ ਪਤਾ ਨਹੀਂ ਆਇਆ ਹੈਗਾ ਪੁਲਿਸ ਵਾਲਾ ਉਹ ਤੁਹਾਨੂੰ ਲੈ ਗਏ ਤੇ ਸਾਡੇ ਦਿਖ ਜੇ ਤੇ ਗੱਡੀ ਜਾਂ ਚੁੱਕਾ ਕਰਾ ਦੇ ਯਾਰ ਨਪਰ ਨਕਸਾਂ ਦੇ ਮੈਗਾ ਗੈਮ ਨੇ ਕਿਹਾ ਮੇਰੀ ਗੱਲ ਸੁਣੋ ਹੋਰ ਮੈਡਿਕਲ ਹੋਰ ਵੈਕਟਰ ਦਾ ਬਣਾ ਲਓ ਚਾਹ ਸਾਡੇ ਦਾ ਮਾਰ ਤਾਉਣੀ ਨਹੀਂ ਮੇਰਾ ਨਾਮ ਇਹ ਗੌਰਵ ਸਿੰਘ ਹੀ ਮੈਂ ਹੀ ਜਲਾਲ ਖੇੜੇ ਤੋਂ ਹੀ ਠੀਕ ਲੋ ਇਹ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ ਉਹਦੇ ਗਲਤ ਟੀਕਾ ਲਾ ਕੇ ਹੀ ਉਹਨਾਂ ਦੀ ਡੈਥ ਕਰਤੀ ਮਤਲਬ 5 10 ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਦੀ ਜਮੀ ਸੀ ਇੱਕ ਗਾਲ ਤੇ ਟੀਕੇ ਲਾਈ ਨੇ ਜੀ ਕੀ ਨਾਮ ਹੈ ਆਪਣਾ ਮੇਰਾ ਮਰੀਕ ਸਿੰਘ ਰਾਈ ਕੀ ਗੱਲ ਹੋਈ ਹੈ ਕੀ ਗੱਲ ਹੋਈ ਹੈ ਮੇਰੇ ਪਾਪਾ ਨੇ ਇਹ ਸੁਦੇਵ ਸਿੰਘ ਇਹਨਾਂ ਨੇ ਉਹ ਲਾਇਆ ਪੋਲੀਮੈਕਸਟੀਕਾ ਉਹੀ ਡੋਜ਼ ਤੇ ਲਾਈ ਇਹਨਾਂ ਨੇ 7.5 ਲੱਖ ਤੋਂ ਉੱਪਰ ਲਾਈ ਉਸ ਤੋਂ ਬਾਅਦ ਇਹਨਾਂ ਨੇ 10 ਟੀਕੇ ਹੋਰ ਲਾਈ ਸੱਤ ਅੱਠ ਟੀਕੇ ਘਟੋ ਘਟ ਕਦੇ ਟੀਕੇ ਨਹੀਂ ਲਾਦੇ ਤੇ ਅੱਜ ਇਹਨਾਂ ਨੇ ਸਾਰੀ ਕਾਲ ਰਿਪੋਰਟਾਂ ਕਰੀਆਂ ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ ਜਿਹਨਾਂ ਪਤਾ ਦੀ ਰਿਪੋਰਟ ਚ ਖਰਾਬ ਆ ਰਿਹਾ ਕੁਝ ਨਾਲਾਂ ਟੀਕੇ ਕਰੇ ਪੀ ਦਿੰਦੇ ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰੇ ਜੀ ਇਹਨਾਂ ਨੇ ਉਹ ਠੀਕ ਤੇ ਰੋਟੀ ਖਾਂਦੇ ਦੇ ਜੀ ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਹੋਇਆ ਬਸ ਪਿਸ਼ਾਬ ਚ ਦੀ ਕ੍ਰਾਂਤੀ ਜੀ ਕੱਲੇ ਪਿਸ਼ਾਬ ਟੀਕੇ ਲੱਗ ਰਹੇ ਤੇ ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿੱਕ ਟੱਕ ਕਰਦੇ ਦੇ ਜੀ ਇਹ ਤੇ ਉਹ ਜਿਹੜਾ ਡਾਕਟਰ ਦੀ ਉਹ ਨਾਲ ਦੇ ਨਾਲ ਭੱਜ ਗਿਆ ਉਹ ਖੜਿਆ ਨਹੀਂ ਹੈਗਾ ਕੋਈ ਕੀ ਨਾਮ ਹੈ ਤੁਹਾਡਾ ਅਸੀਸ਼ ਭਗਤ ਸੀਗੀ ਅਸੀਸ਼ ਭਗਤ ਦਿਖਾਈ ਤੇ ਉਹ ਤੁਹਾਡੇ ਦੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ 12 ਨੰਬਰ ਵੋਟ ਸੀਗੀ ਅਸੀਸ਼ 12 ਨੰਬਰ ਵਾਰਡ ਚ ਦਿਗੀ ਜੀ ਹਮ ਤਾਂ ਕੋਈ ਤੁਹਾਡੇ ਕੋਲੇ ਅਪਰੋਚ ਕੀਤੀ ਹੈ ਕੋਈ ਡਾਕਟਰ ਨਹੀਂ ਆਇਆ ਜੀ ਪੁਲਿਸ ਵਾਲੇ ਆਂਦੇ ਨੇ ਕਹਿੰਦੇ ਨੇ ਇਧਰ ਆ ਜੁਧਰ ਆ ਜੀ ਵੀ ਭਗ ਜਾਂਦੇ ਨਹੀਂ ਵੀ ਡਾਕਟਰ ਆ ਰਹੇ ਨੇ ਆ ਰਹੇ ਨੇ ਕੋਈ ਨਹੀਂ ਆਂਦਾ ਹੀ ਸਾਨੂੰ ਕਿੰਨੇ ਕੋਈ ਨਹੀਂ ਆ ਰਿਹਾ ਯੂਰੀ ਮੇਰਾ ਨਾਮ ਗੁਰਹੰਦ ਸਿੰਘ ਹੈ ਮੇਰੇ ਦਾ ਇੱਥੋਂ ਹੀ ਹੈ ਮੇਰੇ ਤਾਏ ਜੀ ਨੇ ਮੈਕਰੋ ਰੋਟੀ ਲੈ ਕੇ ਆ ਰਿਹਾ ਸੀ ਤੇ ਮੈਂ 5 ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ ਮੈਂ ਮੋਟਰਸਾਈਕਲ ਸਟੈਂਡ ਤੇ ਆ ਰਿਹਾ ਸੀ ਮੈਂ ਤਾਏ ਨਾਲ ਗੱਲ ਕੀਤੀ ਮੈਂ ਤਾਏ ਜੀ ਕਿਵੇਂ ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ ਮਾਈ ਮੈਂ ਰੋਟੀ ਲੈ ਕੇ ਆ ਰਿਹਾ ਮੈਂ ਥੱਲੇ ਆ ਸਾਈਕਲ ਸਟੈਂਡ ਤੇ ਕਹਿੰਦਾ ਕੋਈ ਨਹੀਂ ਮੈਂ ਯਾਰ ਉੱਪਰ ਉੱਪ ਜਾਣ ਸਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ ਜਾ ਕੇ ਉਹਨਾਂ ਦੇ ਥੋੜਾ ਸਾਂਝ ਪ੍ਰੋਬਲਮ ਆਈ ਦੀ ਡਾਕਟਰ ਨੇ ਇੱਕ ਟੀਕਾ ਲਾਇਆ ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਨੇ 5 ਮਿੰਟ ਚ ਬੰਦਾ ਪੂਰਾ ਹੋ ਗਿਆ ਮੈਨੂੰ ਪੌੜੀਆਂ ਚੜਦੇ ਚੜਦੇ ਬੰਦਾ ਪੂਰਾ ਹੋ ਗਿਆ ਇਹਨਾਂ ਦੇ ਵਿੱਚ ਐ ਕਿ ਸਾਡੇ ਕੋਲ ਟੀਕਾ ਫਾਲਤੂ ਪੈਦੇ ਸੀ ਤਾਂ ਲਾ ਤੇ ਅਸੀਂ ਨੇ ਨਰਸ ਨੂੰ ਅਸੀਂ ਨੇ 2 ਘੰਟੇ ਬਾਅਦ ਨਰਸ ਆਏ ਉਹ ਤੋਂ ਪੁੱਛਿਆ ਉਸਨੇ ਟੀਕਾ ਕਿਉਂ ਲਾਇਆ ਕਹਿੰਦੀ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਜਨ ਤਾਂ ਲਾਦਾ ਕਹਿੰਦੀ ਜੀ ਐ ਫਾਲਦੂ ਬੰਦੇ ਨੂੰ ਬੰਦੇ ਮਰਾਉਣ ਥੋੜੀ ਉੱਲੇ ਆਵਾਂਗੇ ਅਸੀਂ ਸਾਡੇ ਨਟੀਕੇ ਮਹਿੰਗੇ ਟੀਕੇ ਪਏ ਨੇ ਜੀ ਕੰਮ ਸਾਡੇ ਅੱਡੀਂ ਚ ਅਸੀਂ ਦਿਹਾੜੀਆਂ ਕਰਦੇ ਰਾਤੂ ਰਹਿ ਕੇ ਮਰੀਜ਼ਾਂ ਨੂੰ ਸਾਮਦੇ ਆਰੇ ਕਿਹੜੇ ਹਸਪਤਾਲ ਚੋ ਕਿਰਜਿੰਦਰਾ ਹਸਪਤਾਲ ਐ 12 ਨੰਬਰ ਵਾਰਡ ਆ ਜੀ ਅ 118 ਨੰਬਰ ਟੇਬਲ ਆ ਸਾਡਾ ਜੀ ਕੋਈ ਕੋਈ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਆਇਆ ਜੀ ਪ੍ਰਸ਼ਾਸਨ ਬਡਾ ਕੇ ਉਧਰ ਲੈ ਜਾਂਦਾ ਜੀ ਸਾਨੂੰ ਬਾਅਦ ਵੀ ਇਹ ਸਾਰਨਾ ਗੱਲ ਕਰੋ ਇਹ ਸਾਰਨਾ ਗੱਲ ਕਰੋ ਡਾਕਟਰ ਕੋਈ ਨਹੀਂ ਪਹੁੰਚਿਆ ਪੂਰੇ ਜਿਹੜੇ ਨਰਸਾ ਲੱਗੇ ਹੋਏ ਨੇ ਜੀ ਕੋਈ ਪੰਜ ਬੜੀਆਂ ਕੋਈ 10 ਬੜੀਆਂ ਚਿੱਟੇ ਉਹਨਾਂ ਨੂੰ ਪਾ ਦੇ ਨੇ ਕੋਟ ਉਹਨਾਂ ਦੇ ਇਹ ਜਿਹੇ ਕੋਟ ਦਾ ਰਿੰਦਰਾ ਹਸਪਤਾਲ 55 ਰੁਪਏ ਦੇ ਮਿਲਦੇ ਨੇ ਉੱਥੇ ਉੱਥੇ ਸੰਡੇ ਸੇਲ ਜੋ ਮਿਲਦੇ ਨੇ ਜੀ ਤੁਹਾਡੀ ਮੰਗ ਕੀ ਹੈ ਪ੍ਰਸ਼ਾਦੀ ਮੰਗੇ ਸਾਨੂੰ ਬਹੁਤ ਮੇਰੇ ਡਾਕਟਰ ਨਾਲ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ ਇਨਸਾਫ ਵੀ ਚਾਹੀਦਾ ਸਾਨੂੰ ਆਪਣਾ ਐ ਦੰਨਿਆ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027